ਖੜਾ ਦੇ ਸਥਿਤੀ ਤੇ ਆਪਣੇ ਆਪਣੇ ਪੱਖ ਰੱਖਣ ਦੇ ਲਈ ਉਹ ਜਿਹੜਾ ਸੈਸ਼ਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਸੀ ਅੱਜ ਵੀ ਉਸ ਤੇ ਚਰਚਾ ਹੋਣ ਦੀ ਪੂਰੀ ਸੰਭਾਵਨਾ ਹੈ ਸੋ ਇਸ ਸੈਸ਼ਨ ਦੇ ਦੌਰਾਨ ਗੱਲ ਤਾਂ ਇਹ ਸੀ ਕਿ ਖੜਾ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਸੋ ਚਰਚਾ ਹੋਈ ਕਿਤੇ ਚੰਗੀਆਂ ਗੱਲਾਂ ਵੀ ਹੋਈਆਂ ਕਿਤੇ ਮਾੜੀਆਂ ਗੱਲਾਂ ਵੀ ਹੋਈਆਂ ਕਿਤੇ ਝੂਠ ਵੀ ਬੋਲਿਆ ਗਿਆ ਤੇ ਕਿਤੇ ਰਾਜਨੀਤੀ ਦੇਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ ਸੀ ਸਿਰਫ ਤੇ ਸਿਰਫ ਗੱਲ ਇਹ ਹੋਣੀ ਚਾਹੀਦੀ ਸੀ ਕਿ ਪੰਜਾਬ ਦੇ ਹੜ੍ਹਾਂ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ ਇਹਦਾ ਕੀ ਆਪਾਂ ਨੂੰ ਕਰਨਾ ਚਾਹੀਦਾ ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ ਪਰ ਚਲੋ ਅਲੱਗ-ਅਲੱਗ ਬਹਿਸ ਹੋ ਗਈ ਸੋ ਅੱਜ ਜਿਹੜੇ ਸਾਡੇ ਬੀਜੇਪੀ ਦੇ ਜਿਹੜੇ ਮੈਂਬਰ ਸਾਹਿਬਾਨ ਸਨ ਉਦੋਂ ਗੈਰਹਾਜ਼ਰ ਰਹੇ ਤੇ ਅੱਜ ਕਿੱਡੇ ਦੁੱਖ ਦੀ ਗੱਲ ਹੈ ਕਹਿੰਦੇ ਅਸੀਂ ਵਿਧਾਨ ਸਭਾ ਦੇ ਵਿੱਚ ਤਾਂ ਆਉਂਦੇ ਨਹੀਂ ਅਸੀਂ ਤਾਂ ਆਪਦੀ ਇੱਕ ਪੈਰਲਲ ਵਿਧਾਨ ਸਭਾ ਚਲਾਵਾਂਗੇ ਸੋ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਪਹਿਲਾਂ ਤਾਂ ਦੱਸਣ ਇਹ ਗੱਲ ਕਿ ਇਸ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੈ ਜਾਂ ਨਹੀਂ ਜੇ ਵਿਧਾਨ ਸਭਾ ਚੱਲ ਰਹੀ ਹੈ ਤੇ ਪੈਰਲਲ ਵਿਧਾਨ ਸਭਾ ਚਲਾਉਂਦਾ ਕੀ ਮਤਲਬ ਹੈ ਸੋ ਪਹਿਲਾਂ ਇੱਥੇ ਅਸਤੀਫੇ ਦੇਣਾ ਫੇਰ ਆਪਦੀ ਇਹ ਪੈਰਨਲ ਵਿਧਾਨ ਸਭਾ ਚਲਾਉਣਾ ਪੈਰਨਲ ਵਿਧਾਨ ਸਭਾ ਚਲਾਉਂਦਾ ਮਤਲਬ ਹੈ ਸਾਰਾ ਗੈਰ ਕਾਨੂੰਨੀ ਕੰਮ ਸਾਡਾ ਕਨਸਟੀਟਿਊਸ਼ਨ ਹੈ ਸਾਡਾ ਸੰਵਿਧਾਨ ਹੈ ਸੰਵਿਧਾਨ ਮਾਨਤਾ ਦਿੰਦਾ ਹੈ ਨਹੀਂ ਤਾਂ ਹਰ ਇੱਕ ਵਿਧਾਨ ਸਭਾ ਬਣਾ ਲਿਆ ਕਰੇ ਤੇ ਉਸ ਕਨਸਟੀਟਿਊਸ਼ਨ ਦੇ ਤਹਿਤ ਜਿਹੜੀ ਵਿਧਾਨ ਸਭਾ ਬਣੀ ਹੋਈ ਹੈ ਕਾਨੂੰਨ ਤੇ ਸਾਰਾ ਦੇਸ਼ ਉਸ ਗੱਲ ਨੂੰ ਮਾਨਤਾ ਦਿੰਦਾ ਹੈ ਅੱਜ ਇੱਥੇ ਆ ਕੇ ਕਹਿੰਦੇ ਹਿੰਮਤ ਨੇ ਬਹਾਨੇ ਕੀ ਲਾਰੇ ਨੇ ਕਿ ਉੱਥੇ ਸਾਡੀ ਗੱਲ ਦੱਬੀ ਜਾ ਰਹੀ ਆ ਉੱਥੇ ਗਲਤ ਬੋਲਿਆ ਜਾ ਰਿਹਾ ਤੇ ਜੇ ਅਸੀਂ ਗਲਤ ਬੋਲਦੇ ਹਾਂ ਤੁਸੀਂ ਆ ਕੇ ਸਹੀ ਬੋਲ ਲਓ ਤੁਸੀਂ ਆਪਣੀ ਗੱਲ ਰੱਖ ਲਓ ਪਰ ਇੱਥੇ ਗੱਲ ਰੱਖਣ ਦੀ ਕੋਈ ਹਿੰਮਤ ਨਹੀਂ ਕਿਉਂ ਨਹੀਂ ਹਿੰਮਤ ਕਿਉਂਕਿ ਕੇਂਦਰ ਦੀ ਸਰਕਾਰ ਨੇ ਜੋ ਤੱਕਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਉਹਨਾਂ ਦੇ ਮੰਤਰੀ ਸਹਿਬਾਨ ਇੱਥੇ ਵਾਰ-ਵਾਰ ਆ ਕੇ ਲੋਕਾਂ ਨੂੰ ਗਮਰਾਹ ਕਰ ਰਹੇ ਨੇ ਕਿਤੇ ਮਾਈਨਿੰਗ ਦੀ ਗੱਲ ਕਰਦੇ ਨੇ ਕਿਤੇ ਮੈਨ ਮੇਡ ਫਲੱਡਾਂ ਦੀ ਗੱਲ ਕਰਦੇ ਆ ਕਿਤੇ ਲੋਕਾਂ ਨੂੰ ਸਿੱਧੇ ਪੈਸੇ ਦੇਣ ਦੀ ਗੱਲ ਕਰਦੇ ਆ ਤੇ ਕਿਤੇ ਅਗਲੇ ਦਿਨ ਕਹਿੰਦੇ ਨੇ ਸਿੱਧੇ ਨਹੀਂ ਅਸੀਂ ਪੰਜਾਬ ਸਰਕਾਰ ਦੇ ਰਾਹੀਂ ਦੇਵਾਂਗੇ ਤੇ ਬੜਾ ਦੁੱਖ ਹੈ ਕਿ ਸਾਰੇ ਬੀਜੇਪੀ ਦੇ ਲੀਡਰ ਉਹਨਾਂ ਦੀ ਬੋਲੀ ਬੋਲਣ ਲੱਗ ਰਹੇ ਨੇ ਸੋ ਇਹ ਬਹੁਤ ਮੰਦਪਗ ਹੈ ਅਸੀਂ ਇਹਦੀ ਨਿੰਦਾ ਕਰਦੇ ਆ ਕਿ ਇਹ ਉਸ ਕਨਸਟੀਟਿਊਸ਼ਨ ਜਿਹੜਾ ਸਾਡਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਕਨਸਟੀਟਿਊਸ਼ਨ ਲਿਖਿਆ ਹੋਇਆ ਕਨਸਟੀਟਿਊਸ਼ਨ ਜਿਹਦੇ ਦੁਨੀਆ ਨਾਜ ਕਰਦੀ ਹੈ ਉਹਦੇ ਖਿਲਾਫ ਗੱਲਾਂ ਕਰ ਰਹੇ ਨੇ ਤੇ ਉਹ ਕੇਂਦਰ ਦੀ ਸਰਕਾਰ ਨੂੰ ਮੈਂ ਸਮਝਦਾ ਇਹਨਾਂ ਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ ਸੋ ਬਾਕੀ ਅੱਜ ਅਸੀਂ ਜਿਹੜੇ ਵੀ ਕੋਈ ਮੁੱਦੇ ਸਾਡੇ ਲੀਡਰ ਆਫ oppositon ਨੇ ਚੱਕੇ ਗਲਤ ਵਿੱਚ ਚੱਕੇ ਕੋਈ ਸਹੀ ਵਿੱਚ ਚੱਕੇ ਉਹਨਾਂ ਦੀ ਜਿਹੜੀ ਅੱਜ ਵਿਸਥਾਰ ਦੇ ਨਾਲ ਅਸੀਂ ਇੱਥੇ ਚਰਚਾ ਕਰਾਂਗੇ ਤੇ ਹੋਰ ਕਈ ਬਿੱਲ ਪੰਜਾਬ